ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਹਾਜ਼ਰੀ ਭਰ ਰਹੀ ਸਾਧ ਸੰਗਤ ਜੀਓ, ਬੁਲਾਓ ਸਾਰੇ ਗੱਜ ਵੱਜ ਕੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਲਿਖਣਾ ਤਾਂ ਕੁਝ ਆਉਂਦਾ ਨਹੀਂ, ਬਸ ਕਲਮ ਕਸਾਈ ਕਰਦੀ ਹਾਂ। ਮੈਨੂੰ ਲਿਖਣਾ ਤਾਂ ਕੁਝ ਆਉਂਦਾ ਨਹੀਂ, ਬਸ ਕਲਮ ਕਸਾਈ ਕਰਦੀ ਹਾਂ। ਲੋਕਾਂ ਦੇ ਹਰ ਇੱਕ ਦੁੱਖ ਸੁੱਖ ਨੂੰ ਮੈਂ ਵਿੱਚ ਕਵਿਤਾਵਾਂ ਪੜ੍ਹਦੀ ਹਾਂ। ਪਰ ਹੁੰਦਾ ਮਾਣ ਹੈ ਖੁਦ ਉੱਤੇ ਜਦ ਕਵੀਆਂ ਦੇ ਸੰਗ ਖੜਦੀ ਹਾਂ, ਜਦ ਕਵੀਆਂ ਦੇ ਸੰਗ ਖੜਦੀ ਹਾਂ। ਮੇਰੀ ਕਵਿਤਾ ਦਾ ਵਿਸ਼ਾ ਹੈ ਸੀਸ ਝੁਕਾਈਏ ਕਹਿ ਕੇ ਧੰਨ ਗੁਰੂ ਤੇਗ ਬਹਾਦਰ ਜੀ। ਕੋਮਲ ਹਿਰਦੇ ਵਾਲੇ ਉਹਨਾਂ ਨੂੰ ਸਾਰੇ ਕਹਿੰਦੇ ਜੀ, ਬਾਣੀ ਪੜ੍ਹਦੇ ਹਰ ਪਲ ਵਿੱਚ ਪੋਰੇ ਦੇ ਰਹਿੰਦੇ ਜੀ। ਕੋਮਲ ਹਿਰਦੇ ਵਾਲੇ ਉਹਨਾਂ ਨੂੰ ਸਾਰੇ ਕਹਿੰਦੇ ਜੀ, ਬਾਣੀ ਪੜ੍ਹਦੇ ਹਰ ਪਲ ਵਿੱਚ ਪੋਰੇ ਦੇ ਰਹਿੰਦੇ ਜੀ। ਵਾਂਗ ਖਜ਼ਾਨੇ ਗੁਣਾਂ ਦੇ ਉਹਨਾਂ ਨੇ ਭਰੀ ਸੀ ਗਾਗਰ ਜੀ। ਸੀਸ ਝੁਕਾਈਏ ਕਹਿ ਕੇ ਧੰਨ ਗੁਰੂ ਤੇਗ ਬਹਾਦਰ ਜੀ। ਸੀਸ ਝੁਕਾਈਏ ਕਹਿ ਕੇ ਧੰਨ ਗੁਰੂ ਤੇਗ ਬਹਾਦਰ ਜੀ। ਮਨ ਮਤੀਏ ਬਣ ਗੁਰੂ ਕਈ ਡਾ ਮੰਜੀਆਂ ਬਹਿ ਗਏ ਜੀ। ਵਿੱਚ ਬਕਾਲੇ ਨੌਵੇਂ ਗੁਰੂ ਅੱਠਵੇਂ ਗੁਰ ਕਹਿ ਗਏ ਜੀ। ਮੱਖਣ ਸ਼ਾਹ ਲੁਬਾਣੇ ਲੱਭਿਆ ਸੱਚਾ ਕਾਦਰ ਜੀ। ਸੀਸ ਝੁਕਾਈਏ ਕਹਿ ਕੇ ਧੰਨ ਗੁਰੂ ਤੇਗ ਬਹਾਦਰ ਜੀ। ਸੀਸ ਝੁਕਾਈਏ ਕਹਿ ਕੇ ਧੰਨ ਗੁਰੂ ਤੇਗ ਬਹਾਦਰ ਜੀ। ਮਾਤਾ ਗੁਜਰੀ ਜੀ ਦੇ ਉਹ ਤਾਂ ਸਿਰ ਦੇ ਸਾਈਂ ਜੀ। ਉਹਨਾਂ ਨੇ ਵੀ ਸਿੱਖ ਧਰਮ ਦੀ ਸ਼ਾਨ ਬਣਾਈ ਜੀ। ਉਹਨਾਂ ਨੇ ਵੀ ਸਿੱਖ ਧਰਮ ਦੀ ਸ਼ਾਨ ਬਣਾਈ ਜੀ। ਤਾਂ ਹੀ ਸਾਰੇ ਅੱਜ ਵੀ ਕਰਦੇ ਉਹਨਾਂ ਦਾ ਆਦਰ ਜੀ।
ਸੀਸ ਝੁਕਾਈਏ ਕਹਿ ਕੇ ਧੰਨ ਗੁਰੂ ਤੇਗ ਬਹਾਦਰ ਜੀ। ਸੀਸ ਝੁਕਾਈਏ ਕਹਿ ਕੇ ਧੰਨ ਗੁਰੂ ਤੇਗ ਬਹਾਦਰ ਜੀ। ਦਿੱਲੀ ਦੇ ਵਿੱਚ ਜਾ ਕੇ ਗੁਰਾਂ ਸ਼ਹਾਦਤ ਸੀ ਪਾਈ। ਦਿੱਲੀ ਦੇ ਵਿੱਚ ਜਾ ਕੇ ਗੁਰਾਂ ਸ਼ਹਾਦਤ ਸੀ ਪਾਈ। ਹਿੰਦ ਧਰਮ ਦੀ ਰਾਖੀ ਕਰਕੇ ਸ਼ੋਭਾ ਸੀ ਪਾਈ। ਤਾਂ ਹੀ ਸਾਰੇ ਉਹਨਾਂ ਨੂੰ ਆਖਣ Hind Di Chadar ਜੀ। ਸੀਸ ਝੁਕਾਈਏ ਕਹਿ ਕੇ ਧੰਨ ਗੁਰੂ ਤੇਗ ਬਹਾਦਰ ਜੀ। ਸੀਸ ਝੁਕਾਈਏ ਕਹਿ ਕੇ ਧੰਨ ਗੁਰੂ ਤੇਗ ਬਹਾਦਰ ਜੀ। ਚੌਂਕ ਚਾਂਦਨੀ ਅੱਜ ਵੀ ਉਹਨਾਂ ਦੀ ਯਾਦ ਦਿਵਾਉਂਦੀ ਐ। ਕਲਮ ਸੁਖੀ ਦੀ ਲਿਖ ਕੇ ਨੈਣੋਂ ਨੀਰ ਵਹਾਉਂਦੀ ਐ। ਕਲਮ ਸੁਖੀ ਦੀ ਲਿਖ ਕੇ ਨੈਣੋਂ ਨੀਰ ਵਹਾਉਂਦੀ ਐ। ਕਰ ਦਿਓ ਪਾਰ ਗੁਰੂ ਜੀ ਸਾਨੂੰ ਵੀ ਭਵ ਸਾਗਰ ਜੀ। ਸੀਸ ਝੁਕਾਈਏ ਕਹਿ ਕੇ ਧੰਨ ਗੁਰੂ ਤੇਗ ਬਹਾਦਰ ਜੀ। ਸੀਸ ਝੁਕਾਈਏ ਕਹਿ ਕੇ ਧੰਨ ਗੁਰੂ ਤੇਗ ਬਹਾਦਰ ਜੀ। ਸੀਸ ਝੁਕਾਈਏ ਕਹਿ ਕੇ ਧੰਨ ਗੁਰੂ ਤੇਗ ਬਹਾਦਰ ਜੀ। ਹੋਈਆਂ ਭੁੱਲਾਂ ਦੀ ਮੁਆਫੀ ਸਾਧ ਸੰਗਤ ਅਤੇ ਗੁਰੂ ਗ੍ਰੰਥ ਸਾਹਿਬ ਜੀ ਬਖਸ਼ਣਯੋਗ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਐਗਜ਼ੈਕਟਿਵ ਮੈਂਬਰ ਪਰਮਦੀਪ ਸਿੰਘ ਦੀਪ ਸੁਸਾਇਟੀ ਦੇ Satwant Kaur Sukhi ਭਾਦਲਾ ਜੀ, ਤੇ ਇਸ ਟੀਮ ਦੀ ਜਿੰਦ ਜਾਨ, ਰੂਹੇ ਰਵਾਂ, ਸਕੱਤਰ ਦੀ ਸੇਵਾ ਨਿਭਾ ਰਹੇ, ਕਿਉਂਕਿ ਇਹ ਜੋ ਕਾਰਜ ਨੇ ਗੁਰੂ ਪਾਤਸ਼ਾਹ ਆਪ ਸੇਵਾ ਲੈਂਦਾ।